ਇਸ ਪੌੜੀ ਦਾ ਸ਼ੁੱਕਰਵਾਰ ਤੋਂ ਪਾਠ ਆਰੰਭ ਕਰੋ। 14 ਦਿਨਾਂ ਵਿੱਚ 14,000 ਪਾਠ ਕਰਨਾ, ਬੰਧਨ ਛੁੱਟਣ, ਮੁਕੱਦਮੇ ਵਿੱਚ ਜਿੱਤ ਹੋਵੇ, ਮਨ ਤੇ ਬੁੱਧੀ ਪਵਿੱਤਰ ਹੋਵਣ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਵਾਸਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ 13ਵੀਂ। ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂਰਖ ਚੋਟਾ ਨ ਖਾਏ, ਮੰਨੈ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਵਿਆਖਿਆ: ਪਰਮਾਤਮਾ ਦਾ ਨਾਮ ਸੁਣ ਕੇ ਉਸ ਦਾ ਮਨਨ ਕਰਨ ਨਾਲ ਮਨ ਅਤੇ ਬੁੱਧੀ ਵਿੱਚ ਉੱਤਮ ਪ੍ਰੀਤ ਪੈਦਾ ਹੋ ਜਾਂਦੀ ਹੈ। ਮਨਨ ਕਰਨ ਨਾਲ ਸਾਰੇ ਸੰਸਾਰ ਦਾ ਗਿਆਨ ਹੁੰਦਾ ਹੈ। ਮਨਨ ਕਰਨ ਵਾਲਾ ਮਨੁੱਖ ਕਦੇ ਸੰਸਾਰੀ ਕਸ਼ਟਾਂ ਜਾਂ ਪਰਲੋਕ ਵਿੱਚ ਜਮਾਂ ਦੇ ਦੰਡ ਦਾ ਭੋਗੀ ਨਹੀਂ ਹੁੰਦਾ। ਮਨਨ ਕਰਨ ਵਾਲਾ ਜੀਵ ਅੰਤਕਾਲ ਜਮਾਂ ਦੇ ਨਾਲ ਨਰਕਾਂ ਵਿੱਚ ਨਹੀਂ ਜਾਂਦਾ, ਸਗੋਂ ਦੇਵਤਿਆਂ ਦੇ ਨਾਲ ਸਵਰਗ ਲੋਕ ਨੂੰ ਜਾਂਦਾ ਹੈ। ਪਰਮਾਤਮਾ ਦਾ ਨਾਮ ਸਭ ਤੋਂ ਉੱਚਾ ਹੈ ਅਤੇ ਮਾਇਆ ਤੋਂ ਰਹਿਤ ਹੈ। ਜੇ ਕੋਈ ਉਸ ਨੂੰ ਆਪਣੇ ਦਿਲ ਵਿੱਚ ਵਸਾ ਕੇ ਉਸ ਦਾ ਚਿੰਤਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।